ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੇਪਰ ਦੇ ਵਿੱਚ ਬਚੇ ਨੇ ਸਿਰਫ 2 ਦਿਨ ਅਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ PSTET 2024 ਦੀ ਪ੍ਰੀਖਿਆ 1 ਦਸੰਬਰ ਨੂੰ ਹੋ ਰਹੀ ਹੈ। ਵੈਸੇ ਤਾਂ ਤੁਸੀਂ ਆਪਣੇ ਆਪਣੇ ਸਬਜੈਕਟ ਦੇ ਸਾਰੇ ਹੀ ਟੌਪਿਕ ਬੜੀ ਚੰਗੀ ਤਰ੍ਹਾਂ ਕਲੀਅਰ ਕਰ ਲਏ ਹੋਣਗੇ, ਪਰ ਲਾਸਟ ਵਾਲੇ ਕੁਝ ਦਿਨ ਬੜਾ ਇੰਪੋਰਟੈਂਟ ਹੋ ਜਾਂਦਾ ਹੈ ਉਹ MCQ ਦੇਖਣੇ, ਜਿਨ੍ਹਾਂ ਦਾ ਪੇਪਰ ਵਿੱਚ ਆਉਣਾ ਲਗਭਗ ਤੈਅ ਹੀ ਹੁੰਦਾ ਹੈ। ਸੋ ਬਹੁਤ ਹੀ ਸੀਮਤ ਸ਼ਬਦਾਂ ਵਿੱਚ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਤਿੰਨ ਸੋਰਸਸ ਬਾਰੇ ਦੱਸਾਂਗਾ ਜਿੱਥੋਂ ਤੁਸੀਂ ਜੋ MCQ ਹੈ ਪੇਪਰ ਤੋਂ ਪਹਿਲਾਂ ਕਰਕੇ ਹੀ ਜਾਣੇ ਹਨ। ਸੋ ਸਭ ਤੋਂ ਪਹਿਲਾਂ ਆ ਜਾਂਦਾ ਜੀ ਪ੍ਰੀਵੀਅਸ ਈਅਰ ਪੇਪਰ ਜੋ ਹੋਏ ਨੇ PSTET ਦੇ, ਉਹਨਾਂ ਦੇ MCQ। ਅਗਰ ਮੈਂ ਬਹੁਤ ਹੀ ਸਿੰਪਲ ਸ਼ਬਦਾਂ ਵਿੱਚ ਕਹਾਂ ਤਾਂ ਇਹ ਮੰਨ ਕੇ ਚੱਲੋ ਕਿ 20 ਤੋਂ 25% ਜਿਹੜੇ ਉਹ MCQ ਨੇ ਉਹ ਪੇਪਰ ਦੇ ਵਿੱਚ, ਹੁਣ ਵਾਲੇ ਪੇਪਰ ਦੇ ਵਿੱਚ, ਮੰਨ ਕੇ ਚੱਲੋ 100% ਦੇ ਵਿੱਚੋਂ ਜੋ ਹੁਣ ਵਾਲੇ ਪੇਪਰ ਦੀ ਵੇਟੇਜ ਹੋਊਗੀ ਤਾਂ 20 ਤੋਂ 25% MCQ ਤੁਹਾਨੂੰ ਪੁਰਾਣੇ ਹੀ ਮਿਲ ਜਾਣਗੇ, ਐਟਲੀਸਟ 20% ਤਾਂ ਮਿਲਣਗੇ ਹੀ ਮਿਲਣਗੇ ਅਲੱਗ-ਅਲੱਗ ਸਬਜੈਕਟ ਦੇ ਵਿੱਚ ਟੋਟਲ ਮਿਲਾ ਕੇ। ਸੋ 2011 ਤੋਂ ਲੈ ਕੇ 2023 ਤੱਕ ਜਿੰਨੇ ਵੀ ਪੇਪਰ ਹੋਏ ਨੇ ਆਪਣਾ, ਚਾਹੇ ਤੁਹਾਡਾ ਪੇਪਰ 1 ਹੈ ਤਾਂ ਉਹਦੇ ਅਕੋਰਡਿੰਗ, ਪੇਪਰ 2 ਹੈ ਤਾਂ ਉਹਦੇ ਅਕੋਰਡਿੰਗ ਜੋ ਉਹ MCQ ਨੇ ਉਹ ਤੁਸੀਂ ਕਰਕੇ ਹੀ ਜਾਣੇ ਨੇ। ਇੱਕ ਵਾਰ ਜ਼ਰੂਰ ਉਹਨਾਂ ਨੂੰ ਪੇਪਰ ਤੋਂ ਪਹਿਲਾਂ ਦੇਖ ਕੇ ਜਾਣਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਦੇਖੋ, ਸਭ ਤੋਂ ਜੋ ਮੋਸਟ ਇੰਪੋਰਟੈਂਟ ਪੁਆਇੰਟ ਹੈ ਜੋ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਸੀਗਾ ਸਾਰਿਆਂ ਤੋਂ ਜ਼ਿਆਦਾ, ਉਹ ਇਹੀ ਹੈ। ਬਿਲਕੁਲ ਉਹਨਾਂ ਨੂੰ ਛੱਡ ਕੇ ਨਹੀਂ ਜਾਣਾ ਸਾਰੇ ਦੇ ਸਾਰੇ, ਚਾਹੇ CDP ਹੈ, ਚਾਹੇ ਪੰਜਾਬੀ ਹੈ, ਚਾਹੇ ਇੰਗਲਿਸ਼ ਹੈ, ਚਾਹੇ ਜੋ SST ਜਾਂ ਮੈਥ ਸਾਇੰਸ ਜੋ ਵੀ ਹੈਗਾ ਗਾ ਜਾਂ EVS ਹੈ ਈਵਨ ਕਿ ਪੇਪਰ 1 ਦੇ ਲਈ, ਤਾਂ ਉਹ ਜ਼ਰੂਰ ਤੁਸੀਂ ਕਰਕੇ ਜਾਣੇ ਨੇ ਜੀ। ਨੰਬਰ ਸੈਕਿੰਡ ਤੇ ਮੈਂ ਗੱਲ ਕਰੂੰਗਾ NCERT ਐਗਜ਼ੈਂਪਲਰ ਦੇ ਸਿਰਫ ਔਰ ਸਿਰਫ MCQ ਦੀ। ਸੋ ਜੋ ਸਾਇੰਸ ਵਾਲੇ ਨੇ, ਜੋ ਮੈਥ ਵਾਲੇ ਨੇ ਅਤੇ ਜੋ EVS ਜੋ ਤਿਆਰ ਕਰ ਰਹੇ ਨੇ ਸਟੂਡੈਂਟ, ਤਾਂ ਉਹਨਾਂ ਨੇ NCERT ਦੇ ਜੋ ਐਗਜ਼ੈਂਪਲਰ ਨੇ ਉਹ ਜ਼ਰੂਰ ਕਰਨੇ ਨੇ। ਪੇਪਰ 1 ਦੀ ਜੋ ਤਿਆਰੀ ਕਰ ਰਹੇ ਨੇ ਉਹ ਸਾਇੰਸ ਵਾਲੇ ਜਿਹੜੇ 6th, 7th, 8th ਇੱਥੋਂ ਤੱਕ ਜਿਹੜੇ MCQ ਕਰ ਲੈਣ ਅਤੇ ਸਾਇੰਸ ਵਾਲੇ 9th, 10th ਤੱਕ ਜਿਹੜੇ ਕਰ ਲੈਣ। ਸਿਮਿਲਰਲੀ ਮੈਥ ਦਾ ਵੀ ਪੈਟਰਨ ਇਹੀ ਹੈ, ਜੋ ਪੇਪਰ 1 ਦੀ ਤਿਆਰੀ ਕਰ ਰਹੇ ਹੋ ਉਹ ਤੁਸੀਂ 6th, 7th ਅਤੇ 8th class ਦੇ MCQ NCERT ਐਗਜ਼ੈਂਪਲਰ ਦੇ ਸਫੀਸ਼ੀਐਂਟ ਨੇ। ਸਿਮਿਲਰਲੀ ਜੋ ਪੇਪਰ 2 ਦੇ ਲਈ ਮੈਥ ਪ੍ਰਪੇਅਰ ਕਰ ਰਹੇ ਨੇ ਉਹ 9, 10th ਵਾਲੇ ਕਰ ਸਕਦੇ ਨੇ, ਕਿਉਂਕਿ 2023 ਦਾ ਪੇਪਰ ਤੁਸੀਂ ਖੁਦ ਚੱਕ ਕੇ ਦੇਖੋ। ਅਗਰ ਇੱਥੇ ਮੈਂ ਸਿੰਪਲ ਪੇਪਰ 1 ਦੱਸਾਂ ਤਾਂ EVS ਦਾ ਜੋ ਪੇਪਰ ਸੀਗਾ ਉਹ ਪੂਰੇ ਦਾ ਪੂਰਾ ਜੋ MCQ ਨੇ ਉਹ NCERT ਐਗਜ਼ੈਂਪਲਰ ਚੋਂ ਪਾਏ ਗਏ ਸੀਗੇ, ਠੀਕ ਹੈ। ਮੈਥ ਤਾਂ ਉਸ ਤੋਂ ਵੀ ਥੋੜਾ ਹਾਇਰ ਲੈਵਲ ਤੋਂ ਗਿਆ ਸੀਗਾ, NCERT ਐਗਜ਼ੈਂਪਲਰ ਤੋਂ ਵੀ ਉੱਪਰ ਗਿਆ ਸੀ, ਇਹ ਮੰਨ ਕੇ ਚੱਲੋ। ਤਾਂ ਕਰਕੇ NCERT books ਬਾਰੇ ਸਾਨੂੰ ਨੌਲੇਜ ਹੁੰਦੀ ਹੈ ਬਟ NCERT ਐਗਜ਼ੈਂਪਲਰ ਬਾਰੇ ਨਹੀਂ ਹੁੰਦੀ। ਤੇ SST ਵਾਲਿਆਂ ਲਈ ਮੈਂ ਜ਼ਰੂਰ ਕਲੀਅਰ ਕਰਦੇ ਹਾਂ ਜੀ ਕਿ SST NCERT ਐਗਜ਼ੈਂਪਲਰ ਜਿਹੜਾ SST ਦਾ ਹੈਗਾ ਉਹ ਨਹੀਂ ਹੁੰਦਾ, ਇਹ ਸਿਰਫ ਮੈਥ, ਸਾਇੰਸ, ਠੀਕ ਹੈ, ਬੈਨੀਫਿਟ ਲੈ ਸਕਦੇ ਹੋ, ਕਿਉਂਕਿ 23 ਦਾ ਪੇਪਰ NCERT ਐਗਜ਼ੈਂਪਲਰ ਦੇ ਵਿੱਚੋਂ ਹੀ ਪਾਇਆ ਗਿਆ ਸੀ। ਤੁਸੀਂ ਕੋਈ ਵੀ EVS ਦਾ ਵਗੈਰਾ ਦਾ ਜਾਂ ਕੋਈ ਪੇਪਰ ਚੱਕ ਕੇ ਦੇਖ ਲਓ, ਤੁਹਾਨੂੰ ਆਟੋਮੈਟਿਕ ਪਤਾ ਚੱਲ ਜਾਏਗਾ।
ਹਾਂਜੀ, ਥਰਡ ਆਪਣਾ ਆ ਗਿਆ ਜੀ ਕਿ ਆਪਾਂ ਨੂੰ ਪਤਾ ਹੈ ਕਿ ਪੇਪਰ ਜੋ ਹੈਗਾ, ਕਾਫੀ ਵੀਡੀਓ ਤੁਸੀਂ ਸੁਣੀਆਂ ਹੋਣੀਆਂ ਕਿ Punjab School Education Board, PSEB board ਜਿਹੜਾ ਕੰਡਕਟ ਕਰਵਾ ਰਿਹਾ ਹੈਗਾ ਪੇਪਰ। ਸੋ ਬਹੁਤ ਜ਼ਿਆਦਾ ਚਾਂਸਸ ਹੈ ਕਿ ਸ਼ਾਇਦ 2023 ਇਹਨਾਂ ਦਾ ਪੇਪਰ ਔਖਾ ਨਾ ਆਵੇ, ਸਿੰਪਲ ਬੇਸਿਕ ਪੇਪਰ ਆ ਸਕਦਾ ਹੈਗਾ। ਤਾਂ ਉਸ ਦੇ ਲਈ ਕੁਝ MCQ ਨੇ, ਟਾਈਮ ਦੀ ਸ਼ਾਰਟੇਜ ਕਰਕੇ ਸ਼ਾਇਦ ਮੈਂ ਉਹਨਾਂ ਦੀਆਂ ਵੀਡੀਓ ਅਪਲੋਡ ਨਹੀਂ ਕਰ ਸਕਿਆ। ਐਂਡ 3 ਮਹੀਨਿਆਂ ਦੇ ਵਿੱਚ ਤੁਸੀਂ ਇਸ ਚੈਨਲ ਨੂੰ ਜੋ ਵੀ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਉਹ ਜੋ MCQ ਨੇ ਜੀ, ਠੀਕ ਹੈ, ਜਿਨ੍ਹਾਂ ਦਾ ਮੈਂ ਥਰਡ ਪੁਆਇੰਟ ਤੇ ਇੰਪੋਰਟੈਂਟ MCQ ਦਾ ਮੈਂ ਜ਼ਿਕਰ ਕਰ ਰਿਹਾ ਗਾ, ਜਿਨ੍ਹਾਂ ਦੇ ਵਿੱਚੋਂ ਪੋਸੀਬਿਲਿਟੀ ਕਾਫੀ ਜ਼ਿਆਦਾ ਰਹਿੰਦੀ ਹੈ ਕਿ ਪੇਪਰ ਦੇ ਵਿੱਚ ਆ ਜਾਣ। ਵੈਸੇ ਤਾਂ ਮੈਂ ਕਲਾਸਿਸ ਦੇ ਵਿੱਚ ਕਰਵਾਏ ਹੋਏ ਨੇ, ਚਾਹੇ ਮੈਂ EVS ਦੀ ਕਲਾਸ ਲਈ ਹੈ ਜਾਂ ਮੈਥ ਦੀ ਲਈ ਹੈ, ਠੀਕ ਹੈ, ਜਾਂ ਇਸ ਤੋਂ ਇਲਾਵਾ ਕੋਈ ਹੋਰ ਵਿਸ਼ੇ ਦੀਆਂ ਜੋ ਕਲਾਸਿਸ ਇਸ ਚੈਨਲ ਦੇ ਉੱਪਰ ਹੈਗੀਆਂ ਨੇ, ਜਾਂ CDP ਹੈ ਜਾਂ ਇੰਗਲਿਸ਼ ਹੈ ਜਾਂ ਪੰਜਾਬੀ ਹੈ, ਸਭ ਕੁਝ ਉਹਨਾਂ ਦੇ ਵਿੱਚ ਵੀ ਕੀਤਾ ਹੋਇਆ। ਬਟ ਫਿਰ ਵੀ ਕਿਉਂਕਿ MCQ ਦਾ ਇੱਕ ਏਰੀਆ ਕਾਫੀ ਵਾਸਟ ਹੋ ਜਾਂਦਾ ਹੈ, ਸੋ ਸਾਰੇ ਉਸ ਥਿਊਰੀ ਦੀ ਕਲਾਸ ਦੇ ਵਿੱਚ ਮੇਬੀ ਪੋਸੀਬਲ ਨਹੀਂ ਹੁੰਦੇ ਕਵਰ ਕਰਨੇ। ਤਾਂ ਉਹ ਜੋ MCQ ਨੇ ਜੀ, ਉਹ ਮੈਂ telegram group ਦੇ ਵਿੱਚ ਉਹਨਾਂ ਦੀ PDF share ਕਰ ਦਿਆਂਗਾ। telegram group PSTET 2024 preparation ਦੇ ਨਾਮ ਤੇ ਹੈ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਹੋਏਗਾ, ਤਾਂ ਤੁਸੀਂ ਉਹ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤਾਂ ਉੱਥੇ ਜੋ ਤੁਹਾਨੂੰ PDF ਨੇ ਫਰਦਰ ਇੰਪੋਰਟੈਂਟ MCQ ਦੀਆਂ, ਠੀਕ ਹੈ, ਜੋ ਕਿ ਜ਼ਿਆਦਾ ਇੰਪੋਰਟੈਂਟ ਹੋ ਸਕਦੇ ਨੇ ਤੁਹਾਡੇ ਇਸ ਪੇਪਰ ਦੇ ਲਈ, ਤਾਂ ਉਹ ਤੁਹਾਨੂੰ ਉੱਥੋਂ ਮਿਲ ਜਾਣਗੀਆਂ। ਕੋਸ਼ਿਸ਼ ਕਰੂੰਗਾ ਮੈਂ ਉਹਨਾਂ ਦੇ ਆਨਸਰ ਵਗੈਰਾ ਵੀ telegram group ਤੇ ਹੀ ਸ਼ੇਅਰ ਕਰ ਦਿਆਂਗਾ। ਸੋ ਉੱਥੋਂ ਤੁਹਾਨੂੰ ਇੱਕ ਵਾਰ ਉਹਨਾਂ ਨੂੰ ਦੇਖਣਾ, ਨਿਗਾਹ ਰਾਹੀਂ ਕੱਢਣਾ, ਅਗਰ ਸਿੰਪਲ ਸ਼ਬਦਾਂ ਦੇ ਵਿੱਚ ਕਹਾਂ ਤਾਂ ਉਹ ਈਜ਼ੀ ਹੋ ਜਾਏਗਾ। ਸੋ ਇਹ ਤਿੰਨ ਪੁਆਇੰਟ ਤੁਹਾਨੂੰ ਦੱਸਣੇ ਸੀ, ਕਿਉਂਕਿ ਦੇਖੋ ਟੌਪਿਕ ਸਾਡੇ ਕਲੀਅਰ ਹੁੰਦੇ ਨੇ, ਪਰ ਕਿਤੇ ਨਾ ਕਿਤੇ ਫਿਰ ਵੀ ਲਾਸਟ ਵਾਲਾ ਸਮਾਂ ਕੁਝ ਨਰਵਸਨੈਸ ਰਹਿੰਦੀ ਹੈ। ਈਵਨ ਹਲੇ ਤਾਂ ਘੱਟ ਹੋਏਗੀ, ਤਾਂ ਪੇਪਰ ਦੇ ਵਿੱਚ ਕਈ ਵਾਰ ਬੈਠ ਕੇ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ। ਤਾਂ ਉੱਥੇ ਜ਼ਰੂਰ ਇੱਕ ਗੱਲ ਦਾ ਧਿਆਨ ਰੱਖਣਾ, ਦੇਖੋ ਆਪਣੇ ਨਰਵ ਨੂੰ ਕੰਟਰੋਲ ਕਰਕੇ ਰੱਖਣਾ ਉੱਥੇ, ਹਨਾ, ਮੈਂਟਲੀ ਸਟਰੋਂਗ ਰਹਿਣਾ ਜਿਹਨੂੰ ਆਪਾਂ ਬੋਲ ਦਿੰਦੇ ਆ, ਤਾਂ ਉਹ ਬੜਾ ਇੰਪੋਰਟੈਂਟ ਹੈ ਤੁਹਾਡੇ ਲਈ। ਤਾਂ ਉਹ ਕੁਝ ਹੱਦ ਤੱਕ ਜਿਹੜੀਆਂ ਮੈਂ ਗੱਲਾਂ ਇਹ ਦੱਸੀਆਂ ਨੇ, ਤਾਂ ਇਹ ਵੀ ਤੁਹਾਨੂੰ ਕਾਫੀ ਹੈਲਪਫੁਲ ਹੋਣਗੀਆਂ, ਕਿਉਂਕਿ ਜੋ MCQ ਅਸੀਂ ਇੱਕ ਵਾਰ ਦੇਖ ਲਿਆ ਤੇ ਉਹੀ ਪੇਪਰ ਦੇ ਵਿੱਚ ਆ ਗਿਆ, ਤਾਂ ਕਿਤੇ ਨਾ ਕਿਤੇ ਸਾਡੇ ਲਈ ਬਹੁਤ ਸੌਖ ਹੋ ਜਾਂਦੀ ਹੈ, ਬਹੁਤ ਈਜ਼ੀ ਹੋ ਜਾਂਦਾ ਹੈਗਾ। ਸੋ ਤਿੰਨ ਪੁਆਇੰਟ ਨੇ ਜੀ, ਪ੍ਰੀਵੀਅਸ ਈਅਰ ਐਗਜ਼ਾਮ ਦੇ MCQ ਨਾ ਛੱਡਿਓ, ਠੀਕ ਹੈ। ਹਿਸਟਰੀ ਹੈ ਇਹ, ਇਤਿਹਾਸ ਕਹਿੰਦਾ ਗਾ ਕਿ ਰਿਪੀਟ ਹੁੰਦੇ ਨੇ, ਠੀਕ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਣਗੇ, ਇਸ ਪੇਪਰ ਦੇ ਵਿੱਚ ਵੀ ਹੋਣਗੇ, ਤਾਂ ਜ਼ਰੂਰ ਉਹਨਾਂ ਨੂੰ ਦੇਖ ਕੇ ਜਾਣਾਗਾ। ਸੈਕਿੰਡ ਆ ਗਿਆ NCERT ਐਗਜ਼ੈਂਪਲਰ, ਕਿਉਂਕਿ 2023 ਦਾ ਪੈਟਰਨ ਦੇਖੀਏ ਤਾਂ ਆਪਾਂ ਨੂੰ ਉਧਰ ਜਾਣਾ ਪਊਗਾ। ਐਂਡ ਥਰਡ, ਅਗਰ ਬੋਰਡ ਪੇਪਰ ਪਾ ਰਿਹਾ ਹੈਗਾ ਤਾਂ ਉਹਦੇ ਕੁਐਸਚਨ ਕਿਸ ਤਰ੍ਹਾਂ ਦੇ ਹੋ ਸਕਦੇ ਨੇ, ਠੀਕ ਹੈ, ਜੋ ਵੀ, ਕਿਉਂਕਿ ਮੈਂ ਵੀਡੀਓ ਨਹੀਂ ਬਣਾ ਸਕੀ, ਮੈਂ ਪਹਿਲਾਂ ਹੀ ਗਿਆ ਗਾ, ਤਾਂ ਉਹਦੇ ਡੈਮੋ ਦੇ ਤੌਰ ਤੇ ਜਿਹੜਾ ਹੈਗਾ ਗਾ ਜੋ MCQ ਨੇ, ਉਹ ਮੈਂ telegram group ਦੇ ਵਿੱਚ ਪਾ ਦਿਆਂਗਾ, ਕਿਉਂਕਿ ਪੇਪਰ ਦੇ ਬੇਸਿਕ ਰਹਿਣ ਦੇ ਵੀ ਚਾਂਸਸ ਹੈਗੇ ਨੇ ਕਿ ਜ਼ਿਆਦਾ ਟਫ ਨਾ ਆਵੇ ਜ਼ਿਆਦਾ, ਜਿਸ ਤਰ੍ਹਾਂ 23 ਦਾ ਆਇਆ ਸੀਗਾ, ਖਾਸ ਕਰਕੇ ਪੇਪਰ 1 ਦੀ ਮੈਂ ਗੱਲ ਕਰ ਰਿਹਾ। ਤਾਂ ਕਰਕੇ ਕਾਫੀ ਗੱਲਾਂ ਨੇ ਜੀ, ਇਹ ਤਿੰਨੋਂ ਚੀਜ਼ਾਂ ਜ਼ਰੂਰ ਤੁਸੀਂ ਕਰਕੇ ਜਾਣੀਆਂ ਨੇ। ਟੌਪਿਕ ਤੁਹਾਡਾ ਕਲੀਅਰ ਹੋਏਗਾ, ਮੈਨੂੰ ਪਤਾ ਹੈ, ਪਰ ਨਾਲ ਦੀ ਨਾਲ ਇੱਕ ਵਾਰ MCQ ਜਿਹੜੇ ਹੈਗੇ ਨੇ, ਉਹ ਜ਼ਰੂਰ ਦੇਖ ਕੇ ਜਾਣੇ ਨੇ। ਐਂਡ ਪੇਪਰ ਦੇ ਵਿੱਚ ਆਪਣੇ ਆਪ ਨੂੰ ਸਟਰੋਂਗ ਰੱਖਣਾਗਾ, ਹਮੇਸ਼ਾ ਇਹੀ ਸੋਚਣਾ ਕਿ ਹਾਂ, ਮੈਂ ਕਰ ਸਕਦਾ ਜਾਂ ਹਾਂ, ਮੈਂ ਕਰ ਸਕਦੀ ਹਾਂ, ਠੀਕ ਹੈ, ਸਭ ਕੁਝ ਵਧੀਆ ਹੀ ਹੋਣਾਗਾ। ਸੋ ਇੰਨੀ ਕੁ ਸੀ ਜਾਣਕਾਰੀ ਇਸ ਵੀਡੀਓ ਦੇ ਵਿੱਚ।